ਦੇਖਿਓ, ਉਹ ਕੁਝ ਬਾਬੂ ਇੱਕ ਫੋਟੋ ਯਾਰ।
ਸਰ, ਅੱਜ ਜਿਹੜੀ ਕਾਨਫਰੰਸ ਸੱਦੀ ਹੈ ਤੁਸੀਂ, ਕਿਸ ਸੰਬੰਧੀ ਸੱਦੀ?
ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਸ਼ਮਿੰਦਰ ਸਿੰਘ, PUNJAB HULCHUL NEWS channel ਤੋਂ। ਜਿਵੇਂ ਕਿ ਪੰਜਾਬ ਸਰਕਾਰ ਵੱਲੋਂ ਗੈਂਗਸਟਰਾਂ ਅਤੇ ਸਮਗਲਰਾਂ ਦੇ ਵਿਰੁੱਧ ਮੁਹਿੰਮ ਚਲਾਈ ਗਈ ਹੈ, ਇਸ ਮੁਹਿੰਮ ਨੂੰ ਦੇਖਦੇ ਹੋਏ ਸਾਡੀ ਪੰਜਾਬ ਪੁਲਿਸ ਬਹੁਤ ਹੀ ਕਾਮਯਾਬ ਕਾਮਯਾਬੀ ਦੇ ਨਾਲ ਇਹਨਾਂ ਦੇ ਮ- ਪਿੱਛੇ ਪਈ ਹੋਈ ਹੈ ਤੇ ਕਾਮਯਾਬੀ ਹੋ ਰਹੀ ਹੈ। ਜਗ੍ਹਾ ਜਗ੍ਹਾ ਤੇ ਗੈਂਗਸਟਰ, ਜਗ੍ਹਾ ਜਗ੍ਹਾ ਤੇ ਅ, ਆਪਣੇ ਸਮਗਲਰ ਫੜੇ ਜਾ ਰਹੇ ਨੇ। ਤੇ ਗੱਲ ਕਰੀਏ ਤਾਂ ਆਪਾਂ ਖਰੜ ਦੀ, ਖਰੜ ਦੇ ਬਲੌਂਗੀ ਦੇ ਕੋਲ ਇੰਸਪੈਕਟਰ ਹਰਮਿੰਦਰ ਸਿੰਘ ਦੀ ਅਗਵਾਈ ਵਿੱਚ ਟੀਮ ਵੱਲੋਂ ਦੋ ਸਮਗਲਰਾਂ ਨੂੰ ਗ੍ਰਿਫਤਾਰ ਕੀਤਾ ਗਿਆ, ਜਿਨ੍ਹਾਂ ਕੋਲੋਂ ਪੰਜ ਕਿਲੋ ਚਾਰ ਸੌ ਗ੍ਰਾਮ ਅਫੀਮ ਬਰਾਮਦ ਕੀਤੀ ਗਈ। ਤੇ ਸਾਡੇ ਨਾਲ ਨੇ ਉਪ ਕਪਤਾਨ ਇਨਵੈਸਟੀਗੇਸ਼ਨ ਸਰਦਾਰ ਹਰਸਿਮਰਤ ਸਿੰਘ, ਤੇ ਉਹਨਾਂ ਨਾਲ ਗੱਲ ਕਰਦੇ ਹਾਂ ਤੇ ਪੁੱਛਦੇ ਹਾਂ ਕਿ ਕੀ ਇਹਨਾਂ ਸਮਗਲਰਾਂ ਕੋਲੋਂ ਅਫੀਮ ਤੋਂ ਇਲਾਵਾ ਹੋਰ ਕੀ ਕੀ ਕੁਝ ਬਰਾਮਦ ਹੋਇਆ। ਤੇ ਆਪਾਂ ਗੱਲ ਕਰਦੇ ਹਾਂ ਉਪ ਕਪਤਾਨ ਸਰਦਾਰ ਹਰਸਿਮਰਤ ਸਿੰਘ ਜੀ ਨਾਲ।
ਦੀ ਕਿਸ ਸੰਬੰਧੀ ਸੱਦੀ ਹੈ, ਦੱਸੋਗੇ?
ਅ, ਮਾਨਯੋਗ ਐਸਐਸਪੀ ਮੋਹਾਲੀ ਅਤੇ ਐਸਪੀਡੀ ਮੋਹਾਲੀ ਦੇ ਨਿ- ਅ, ਦਿਸ਼- ਅ, ਦਿਸ਼ਾ ਨਿਰਦੇਸ਼ ਚੱਲਦੇ ਆਪਣੇ ਅ, ਨਸ਼ਾ ਤਸਕਰਾਂ ਦੇ ਖਿਲਾਫ ਜਿਹੜੀ ਕਾਰਵਾਈ ਕਰਦੇ ਹੋਏ ਸਾਡੀ ਸੀਆਈਏ ਟੀਮ ਨੇ ਅ, ਇੱਕ ਵੱਡੀ ਪ੍ਰਾਪਤੀ ਕੀਤੀ ਹੈ, ਜਿਸ ਦੇ ਚੱਲਦੇ ਆਪਣੀ ਸੀਆਈਏ ਟੀਮ ਨੇ ਬਲੌਂਗੀ ਬੈਰੀਅਰ ਇੱਕ ਨਾਕਾ ਲਾਇਆ ਸੀਗਾ ਇੱਕ ਸੀਕ੍ਰੀਟ ਇਨਫੋਰਮੇਸ਼ਨ ਦੇ ਬੇਸ ਤੇ, ਜਿਸ ਦੇ ਚੱਲਦੇ ਦੋ ਝਾਰਖੰਡ ਦੇ ਨਿਵਾਸੀ ਜਿਹੜੇ ਸੀਗੇ ਰਾਉਂਡ ਅਪ ਕੀਤੇ ਗਏ ਸੀਗੇ, ਜਿਨ੍ਹਾਂ ਕੋਲੋਂ ਦੋਨਾਂ ਕੋਲੋਂ ਦੋ ਕਿਲੋ ਸੱਤ ਸੌ ਗ੍ਰਾਮ, ਦੋਨਾਂ ਕੋਲੋਂ ਇੱਕ ਇੱਕ ਅ, ਅ, ਦੋਨਾਂ ਕੋਲੋਂ ਇੰਡੀਵਿਜੂਅਲੀ ਦੋ ਕਿਲੋ ਸੱਤ ਸੌ ਗ੍ਰਾਮ, ਟੋਟਲ ਪੰਜ ਕਿਲੋ ਚਾਰ ਸੌ ਗ੍ਰਾਮ ਅਫੀਮ ਹੈ ਜਿਹੜੀ ਹੈ ਬਰਾਮਦ ਕੀਤੀ ਗਈ ਹੈ। ਇਹ ਮ, ਪਹਿਲਾਂ ਵੀ ਜਿਹੜੀ ਹੈ ਝਾਰਖੰਡ ਤੋਂ ਇਸੇ ਤਰੀਕੇ ਨਾਲ ਵੱਡੀ ਮਾਤਰਾ ਵਿੱਚ ਅਫੀਮ ਲੈ ਕੇ ਆਉਂਦੇ ਸੀਗੇ ਤੇ ਜ਼ਿਲ੍ਹਾ ਮੋਹਾਲੀ ਤੇ ਇਹਦੇ ਨਾਲ ਦੇ ਲੱਗਦੇ ਜ਼ਿਲ੍ਹਿਆਂ ਦੇ ਵਿੱਚ ਹੈ ਜਿਹੜੇ ਅੱਗੇ ਸਪਲਾਈ ਕਰਦੇ ਹੁੰਦੇ ਸੀਗੇ।
ਸਰ, ਇਹਨਾਂ 'ਤੇ ਪਹਿਲਾਂ ਵੀ ਕੋਈ ਪਰਚੇ ਹੈਗੇ ਆ?
ਉਹ ਆਪਾਂ ਤਸਦੀਕ ਕਰਾ ਰਹੇ ਹਾਂ, ਕਿਉਂਕਿ ਅਦਰ ਸਟੇਟ ਹੋਣ ਕਰਕੇ ਜੀ ਇਹਨਾਂ ਦਾ ਰਿਕਾਰਡ ਜਿਹੜਾ ਹੈਗਾ ਆਪਾਂ ਤਸਦੀਕ ਕਰਾ ਰਹੇ ਹਾਂ। ਜੋ ਵੀ ਫਰਦਰ ਇਹਨਾਂ ਦੀ ਪੁੱਛਗਿੱਛ ਚੀਜ਼ਾਂ ਆਉਣਗੀਆਂ, ਉਹ ਤੁਹਾਡੇ ਨਾਲ ਸ਼ੇਅਰ ਕੀਤੀਆਂ।
ਤੇ ਮੇਨ ਬੰਦਾ ਭਾਜੀ ਕਿੱਥੇ ਵੇਚਦੇ ਸੀਗੇ ਇਹ, ਮਤਲਬ ਜਿਹੜੇ ਇੱਥੋਂ ਲਿਆ ਕੇ ਝਾਰਖੰਡ?
ਇਹਨਾਂ ਦੇ ਜੀ ਵਪਾਰ ਅ, ਇਹਨਾਂ ਦੇ ਲੋਕਲ ਕੰਟੈਕਟਸ ਹੁੰਦੇ ਸੀਗੇ, ਉਹ ਆਪਣੀ ਇਹਨਾਂ ਦੀ ਪੁੱਛਗਿੱਛ ਚੱਲ ਰਹੀ ਹੈ। ਇਹਨਾਂ ਦਾ ਰਿਮਾਂਡ ਲਵਾਂਗੇ ਆਪਾਂ ਜੱਜ ਸਾਹਿਬ ਦੇ ਪੇਸ਼ ਕਰਕੇ, ਫਿਰ ਉਹ ਫਰਦਰ ਜਿੱਥੋਂ ਜਿੱਥੋਂ ਅ, ਅ, ਦਿੰਦੇ ਸੀਗੇ ਜਿਨ੍ਹਾਂ ਜਿਨ੍ਹਾਂ ਨੂੰ ਉਹਨਾਂ ਨੂੰ, ਤੇ ਪਲੱਸ ਜਿਹੜੀ ਬੈਕਵਰਡ ਐਂਡ ਫਾਰਵਰਡ ਲਿੰਕ ਦੋਨੋਂ, ਤੇ ਪਿੱਛੋਂ ਕਿੱਥੋਂ ਲੈ ਕੇ ਆਉਂਦੇ ਸੀਗੇ, ਜਿਹੜਾ ਮੇਨ ਸਪਲਾਇਰ ਕਿਹੜਾ ਸੀਗਾ ਜਿੱਥੋਂ ਲੈ ਕੇ ਆਉਂਦੇ ਸੀ, ਉਹਦੇ ਤੱਕ ਆਪਾਂ ਤਫਤੀਸ਼ ਕਰਾਂਗੇ।
ਪੇਸ਼ ਅੱਜ ਕਰਨਾ ਜੀ ਇਹਨਾਂ ਨੂੰ? ਅੱਜ?
ਹਾਂਜੀ ਹਾਂਜੀ, ਅੱਜ ਕਰਾਂਗੇ।
ਆਓ ਜੀ ਆਓ।